ਸਤਾਰਾਂ ਕੁ ਸਾਲਾਂ ਦੀ ਸਨਾ ਦਾ ਇੱਕੋ ਇੱਕ ਸੁਪਨਾ ਸੀ, ਪਹਾੜਾਂ ਵਿੱਚ ਹੋਣ ਵਾਲੀ ਪੰਜਾਹ ਮੀਲ ਦੀ ਹੱਦੋਂ ਵੱਧ ਔਖੀ ਦੌੜ ਵਿੱਚ ਭਾਗ ਲੈਣਾ ਤੇ ਇਸ ਨੂੰ ਪੂਰਾ ਕਰਨਾ। ਇਹ ਦੌੜ ਪ੍ਰਤੀਯੋਗਿਤਾ ਕ੍ਰੈਸਟ ਫਾਲ ਅਲਟਰਾ ਦੀ ਦੌੜ ਨਾਲ ਮਸ਼ਹੂਰ ਸੀ। ਇਹ ਆਲੇ-ਦੁਆਲੇ ਦੀ ਸਭ ਤੋਂ ਔਖੀ ਦੌੜ ਸੀ, ਜੋ ਖੜ੍ਹੀਆਂ ਚੜ੍ਹਾਈਆਂ ਤੇ ਬਰਫ਼ੀਲੀਆਂ ਨਦੀਆਂ ਦੇ ਜੋਖਮ ਨਾਲ ਭਰੀ ਹੋਈ ਸੀ, ਜਿਨ੍ਹਾਂ ਨੇ ਵੱਡੇ ਤੋਂ ਵੱਡੇ ਦੌੜਾਕਾਂ ਨੂੰ ਤੋੜ ਕੇ ਰੱਖ ਦਿੱਤਾ ਸੀ। ਇਸ ਦੌੜ ਦਾ ਇਨਾਮ ਸੀ ਇੱਕ ਚਮਕਦਾਰ ਟਰਾਫੀ ਤੇ ਸ਼ਹਿਰ ਵਿੱਚ ਇੱਕ ਰਾਸ਼ਟਰੀ ਦੌੜ ਲਈ ਟਿਕਟ। ਪਰ ਇਸ ਤੋਂ ਵੀ ਵੱਧ ਸਨਾ ਲਈ ਇਹ ਸਾਬਤ ਕਰਨ ਦਾ ਮੌਕਾ ਸੀ ਕਿ ਇੱਕ ਛੋਟੇ ਜਿਹੇ ਕਸਬੇ ਵਿੱਚ ਰਹਿਣ ਵਾਲੀ ਇੱਕ ਕੁੜੀ ਦਾ ਇਸ ਦੌੜ ਵਿੱਚ ਭਾਗ ਲੈਣਾ। ਬਸੰਤ ਦੇ ਮੌਸਮ ਦਾ ਉਹ ਦਿਨ ਜਦ ਸਾਰੇ ਪਾਸੇ ਇਸ ਦੌੜ ਦੇ ਪੋਸਟਰ ਲੱਗ ਗਏ, ਜਿਨ੍ਹਾਂ ਉੱਤੇ ਲਿਖਿਆ ਸੀ, ਕ੍ਰੈਸਟ ਫਾਲ ਅਲਟਰਾ ਦੀ ਦੌੜ ਇੱਕ ਮਹੀਨਾ ਦੂਰ। ਸਨਾ ਅੰਦਰ ਜੋਸ਼ ਪੂਰੇ ਜ਼ੋਰਾਂ ਤੇ ਸੀ। ਉਹ ਹਰ ਰੋਜ਼ ਸਿਖਲਾਈ ਲੈਂਦੀ ਤੇ ਹੱਡ ਤੋੜ ਮਿਹਨਤ ਕਰਦੀ ਸੀ। ਸਨਾ ਦੇ ਇਸ ਜਨੂੰਨ ਨੂੰ ਵੇਖ ਜਿੱਥੇ ਇੱਕ ਪਾਸੇ ਸਾਰੇ ਖੁਸ਼ ਸਨ, ਉੱਥੇ ਹੀ ਉਸ ਦੀ ਦਾਦੀ ਸਨਾ ਦੀ ਸਿਹਤ ਨੂੰ ਲੈ ਕੇ ਚਿੰਤਤ ਵੀ ਸੀ। ਤੇ ਇਹ ਚਿੰਤਾ ਹੋਰ ਵੱਧ ਗਈ ਜਦੋਂ ਅਭਿਆਸ ਕਰਦਿਆਂ ਦੌੜ ਦੇ ਵਿਚਕਾਰ ਹੀ ਸਨਾ ਦੇ ਗਿੱਟੇ ਉੱਤੇ ਚੋਟ ਲੱਗ ਗਈ। ਉਹ ਲੰਗੜਾ ਕੇ ਤੁਰ ਰਹੀ ਸੀ ਤੇ ਆਖਰ ਦਰਦ ਕਾਰਨ ਘਰ ਚਲੀ ਗਈ। ਉਸ ਦਾ ਚਿਹਰਾ ਫਿੱਕਾ ਪੈ ਗਿਆ ਤੇ ਸ਼ਹਿਰ ਦੇ ਡਾਕਟਰ ਨੂੰ ਦਿਖਾਉਣ ਤੇ ਪਤਾ ਲੱਗਾ ਕਿ ਸਨਾ ਦੇ ਪੈਰ ਵਿੱਚ ਤਾਂ ਮੋਚ ਆ ਗਈ ਸੀ। ਡਾਕਟਰ ਨੇ ਸਨਾ ਨੂੰ ਆਰਾਮ ਕਰਨ ਦੀ ਹਦਾਇਤ ਦਿੱਤੀ। ਸਨਾ ਸਾਰੀ ਰਾਤ ਅਸਮਾਨ ਦੇ ਤਾਰਿਆਂ ਨੂੰ ਵੇਖਦੀ ਰਹੀ ਤੇ ਹੰਝੂ ਜਿਵੇਂ ਰੁਕਣ ਦਾ ਨਾਮ ਨਾ ਲੈ ਰਹੇ ਹੋਣ। ਸਨਾ ਵਾਸਤੇ ਤਾਂ ਆਰਾਮ ਦਾ ਮਤਲਬ ਸਮਾਂ ਗਵਾਉਣ ਦੇ ਬਰਾਬਰ ਸੀ। ਪਰ ਰਹਿ ਰਹਿ ਕੇ ਉਸ ਦੇ ਕੰਨਾਂ ਵਿੱਚ ਪਿਤਾ ਜੀ ਦੇ ਇਹ ਸ਼ਬਦ ਗੂੰਜਦੇ ਸੀ, ਜਦੋਂ ਤੁਸੀਂ ਥੱਕ ਜਾਂਦੇ ਹੋ ਤਾਂ ਯਾਦ ਰੱਖਿਓ, ਆਰਾਮ ਕਰੋ, ਪਰ ਕਿਸੇ ਵੀ ਹਾਲਾਤ ਵਿੱਚ ਰੁਕਣਾ ਨਹੀਂ। ਰੁਕਣਾ ਉਦੋਂ ਹੈ ਜਦੋਂ ਕੰਮ ਪੂਰਾ ਹੋ ਜਾਵੇ। ਫੇਰ ਸਨਾ ਆਪੋ ਆਪ ਬੁੜਬੁੜਾਉਣ ਲੱਗ ਪਈ, ਮੈਂ ਕਿਸੇ ਵੀ ਹਾਲਾਤ ਵਿੱਚ ਰੁਕਣਾ ਨਹੀਂ। ਮੈਨੂੰ ਸੱਟ ਤਾਂ ਲੱਗੀ ਹੈ, ਪਰ ਫੇਰ ਵੀ ਮੈਂ ਰੁਕਣਾ ਨਹੀਂ। ਸਵੇਰ ਹੁੰਦੇ ਹੀ ਸਨਾ ਨੇ ਗਿੱਟੇ ਉੱਤੇ ਮੱਲ੍ਹਮ ਲਾ ਕੇ ਪੱਟੀ ਬੰਨ੍ਹੀ ਤੇ ਬਾਹਰ ਨਿਕਲ ਗਈ। ਭਾਵੇਂ ਉਹ ਦੌੜ ਤਾਂ ਨਹੀਂ ਸੀ ਰਹੀ, ਪਰ ਪਗਡੰਡੀਆਂ ਉੱਤੇ ਹੌਲੀ-ਹੌਲੀ ਤੁਰਦੀ ਰਹੀ। ਉਹ ਤਾਂ ਬਸ ਤੁਰਦੇ ਰਹਿਣਾ ਚਾਹੁੰਦੀ ਸੀ। ਕੁਝ ਦਿਨ ਬੀਤੇ ਤੇ ਸਨਾ ਦਾ ਦਰਦ ਘਟ ਗਿਆ ਤੇ ਉਹ ਦੁਬਾਰਾ ਦੌੜਨ ਲੱਗ ਪਈ। ਉਹ ਫੇਰ ਦੌੜਨ ਵਾਲੇ ਟਰੈਕ ਤੇ ਵਾਪਸ ਆਈ ਤੇ ਅਭਿਆਸ ਸ਼ੁਰੂ ਕਰ ਦਿੱਤਾ। ਅਗਲੇ ਦਿਨ ਅਚਾਨਕ ਬਹੁਤ ਮੀਂਹ ਪਿਆ, ਜਿਸ ਕਾਰਨ ਸਾਰੇ ਰਸਤੇ ਚਿੱਕੜ ਵਿੱਚ ਬਦਲ ਗਏ। ਪਰ ਫੇਰ ਵੀ ਸਨਾ ਨੇ ਹੌਲੀ-ਹੌਲੀ ਦੌੜ ਜਾਰੀ ਰੱਖੀ।
ਚਿੱਕੜ ਕਾਰਨ ਇੱਕ ਜਗ੍ਹਾ ਤੇ ਸਨਾ ਦਾ ਪੈਰ ਫਿਸਲ ਗਿਆ ਤੇ ਉਹ ਇੱਕ ਖਾਈ ਵਿੱਚ ਜਾ ਡਿੱਗੀ। ਉਸ ਨੂੰ ਭਾਰੀ ਸੱਟਾਂ ਲੱਗੀਆਂ ਤੇ ਸਾਰਾ ਸਰੀਰ ਕੰਬ ਰਿਹਾ ਸੀ। ਉਸ ਨੇ ਉੱਚੀ-ਉੱਚੀ ਰੋਂਦਿਆਂ ਕਿਹਾ, "ਮੈਂ ਨਹੀਂ ਕਰ ਸਕਦੀ, ਮੈਂ ਸ਼ਾਇਦ ਪਹਿਲਾਂ ਹੀ ਹਾਰ ਗਈ।" ਹੌਸਲਾ ਕਰਕੇ ਸਨਾ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਮੀਂਹ ਵਿੱਚ ਭਿੱਜੀ ਜਦ ਘਰ ਜਾ ਰਹੀ ਸੀ ਤਾਂ ਉਸ ਨੇ ਦੌੜ ਵਾਲੀ ਫਾਈਨਲ ਲਾਈਨ ਦੀ ਕਲਪਨਾ ਕੀਤੀ ਤੇ ਅੱਖਾਂ ਵਿੱਚ ਜੇਤੂ ਟਰਾਫੀ ਦੀ ਚਮਕ ਦਾ ਅਹਿਸਾਸ ਕੀਤਾ। ਆਪਣੇ ਦਰਦ ਨੂੰ ਆਪਣੀ ਤਾਕਤ ਬਣਾਉਂਦਿਆਂ ਸਨਾ ਨੇ ਟ੍ਰੇਨਿੰਗ ਜਾਰੀ ਰੱਖੀ ਤੇ ਆਖਰ ਉਹ ਦਿਨ ਆ ਗਿਆ ਜਿਸ ਦਾ ਸਨਾ ਸਮੇਤ ਸਾਰਿਆਂ ਨੂੰ ਇੰਤਜ਼ਾਰ ਸੀ। ਸਨਾ ਸ਼ੁਰੂਆਤੀ ਲਾਈਨ ਤੇ ਖੜ੍ਹੀ ਸੀ। ਉਸ ਦੇ ਆਲੇ-ਦੁਆਲੇ ਪੱਚੀ ਹੋਰ ਦੌੜਾਕ ਸਨ। ਦੌੜ ਸ਼ੁਰੂ ਹੋਣ ਦੀ ਸੀਟੀ ਵੱਜੀ। ਸਨਾ ਨੇ ਸ਼ੁਰੂਆਤੀ ਦੌਰ ਵਿੱਚ ਆਪਣੇ ਸਾਹ ਨੂੰ ਸਥਿਰ ਕੀਤਾ ਤੇ ਹੌਲੀ-ਹੌਲੀ ਕਦਮ ਪੱਟਦੀ ਹੋਈ ਅੱਗੇ ਵਧਦੀ ਰਹੀ। ਦਸ ਮੀਲ ਦੌੜਨ ਤੋਂ ਬਾਅਦ ਉਹ ਮਜ਼ਬੂਤ ਮਹਿਸੂਸ ਕਰ ਰਹੀ ਸੀ, ਪਰ ਵੀਹ ਕੁ ਮੀਲ ਤੇ ਉਸ ਦਾ ਪੈਰ ਲੜਖੜਾ ਗਿਆ। ਉਹ ਜ਼ੋਰ ਨਾਲ ਜ਼ਮੀਨ ਤੇ ਡਿੱਗ ਗਈ ਤੇ ਉਸ ਦੀਆਂ ਮਾਸਪੇਸ਼ੀਆਂ ਖਿੱਚੀਆਂ ਗਈਆਂ। ਇੱਕ ਇੱਕ ਕਰਕੇ ਦੌੜਾਕ ਉਸ ਦੇ ਕੋਲੋਂ ਅੱਗੇ ਲੰਘਦੇ ਗਏ। ਇਦਾਂ ਲੱਗ ਰਿਹਾ ਸੀ ਜਿਵੇਂ ਸਭ ਕੁਝ ਗੁਆ ਲਿਆ। ਹਾਰ ਮੰਨਣ ਦਾ ਫੁਰਨਾ ਅਜੇ ਆਉਣ ਹੀ ਲੱਗਾ ਸੀ ਕਿ ਆਪਣੇ ਪਿਤਾ ਜੀ ਦੇ ਕਹੇ ਬੋਲ ਫੇਰ ਤੋਂ ਯਾਦ ਆ ਗਏ। ਜਦੋਂ ਤੁਸੀਂ ਥੱਕ ਜਾਂਦੇ ਹੋ ਤਾਂ ਯਾਦ ਰੱਖਿਓ, ਆਰਾਮ ਕਰੋ, ਪਰ ਕਿਸੇ ਵੀ ਹਾਲਾਤ ਵਿੱਚ ਰੁਕਣਾ ਨਹੀਂ। ਰੁਕਣਾ ਉਦੋਂ ਹੈ ਜਦੋਂ ਕੰਮ ਪੂਰਾ ਹੋ ਜਾਵੇ। ਸਨਾ ਨੇ ਕਿਹਾ, "ਮੇਰਾ ਕੰਮ ਅਜੇ ਪੂਰਾ ਨਹੀਂ ਹੋਇਆ ਤੇ ਮੈਂ ਕਿਸੇ ਹਾਲਤ ਵਿੱਚ ਰੁਕ ਨਹੀਂ ਸਕਦੀ।" ਪਥਰੀਲੇ ਮੋੜ ਆਉਂਦੇ ਰਹੇ, ਪਰ ਸਨਾ ਦੀ ਦੌੜ ਜਾਰੀ ਰਹੀ। ਚਾਲੀ ਕੁ ਮੀਲ ਤੇ ਉਸ ਦਾ ਗਲਾ ਸੁੱਕਣ ਲੱਗ ਪਿਆ। ਪੀਣ ਨੂੰ ਪਾਣੀ ਨਹੀਂ ਸੀ। ਸਨਾ ਆਪਣੇ ਆਪ ਨੂੰ ਹੌਸਲਾ ਦਿੰਦੀ ਰਹੀ। ਸਨਾ ਦੀਆਂ ਲੱਤਾਂ ਕੰਬ ਗਈਆਂ। ਉਸ ਦੀ ਨਜ਼ਰ ਵੀ ਧੁੰਦਲੀ ਹੋ ਗਈ। ਉਸ ਦਾ ਹਰ ਇੱਕ ਕਦਮ ਉਸ ਦੇ ਸਰੀਰ ਵਿੱਚ ਦਰਦ ਦਾ ਅਹਿਸਾਸ ਕਰਵਾ ਰਿਹਾ ਸੀ। ਆਖਰੀ ਪੰਜ ਮੀਲ ਢਲਾਣ ਵਾਲਾ ਰਸਤਾ ਸੀ। ਉਹ ਬਸ ਦੌੜ ਰਹੀ ਸੀ। ਚਿਹਰੇ ਉੱਤੇ ਹੰਝੂ ਸਨ ਜਾਂ ਪਸੀਨਾ, ਬਸ ਦੌੜ ਰਹੀ ਸੀ। ਆਖਰਕਾਰ ਦਰਖਤਾਂ ਵਿੱਚੋਂ ਦੀ ਫਾਈਨਲ ਲਾਈਨ ਉੱਭਰ ਕੇ ਸਾਹਮਣੇ ਆਈ। ਸਨਾ ਇਸ ਨੂੰ ਪਾਰ ਕਰ ਗਈ ਤੇ ਆਪਣੇ ਪਿਤਾ ਦੀਆਂ ਬਾਹਾਂ ਵਿੱਚ ਜਾ ਡਿੱਗੀ। "ਸਨਾ, ਤੁਸੀਂ ਕਰ ਵਿਖਾਇਆ।" ਉਸ ਦੇ ਪਿਤਾ ਦੇ ਇਹਨਾਂ ਸ਼ਬਦਾਂ ਨੇ ਜਿਵੇਂ ਸਨਾ ਅੰਦਰ ਇੱਕ ਨਵੀਂ ਊਰਜਾ ਭਰ ਦਿੱਤੀ। ਇਦਾਂ ਲੱਗ ਰਿਹਾ ਸੀ ਜਿਵੇਂ ਸਨਾ ਨੂੰ ਅੱਜ ਨਵੀਂ ਜ਼ਿੰਦਗੀ ਮਿਲੀ ਹੋਵੇ। ਸਨਾ ਨੇ ਤੀਜਾ ਸਥਾਨ ਹਾਸਲ ਕੀਤਾ। ਪ੍ਰਬੰਧਕਾਂ ਨੇ ਉਸ ਨੂੰ ਕ੍ਰੈਸਟ ਫਾਲ ਫਿਨਿਸ਼ਰ ਨਾਂ ਨਾਲ ਸਨਮਾਨਿਤ ਕੀਤਾ ਤੇ ਰਾਸ਼ਟਰੀ ਦੌੜ ਲਈ ਇੱਕ ਪੱਤਰ ਵੀ ਦਿੱਤਾ। ਦੋਸਤੋ, ਆਪਾਂ ਵੀ ਹਮੇਸ਼ਾ ਯਾਦ ਰੱਖਣਾ ਕਿ ਜਦੋਂ ਤੁਸੀਂ ਥੱਕ ਜਾਂਦੇ ਹੋ ਤਾਂ ਯਾਦ ਰੱਖਿਓ, ਆਰਾਮ ਕਰੋ, ਪਰ ਕਿਸੇ ਵੀ ਹਾਲਾਤ ਵਿੱਚ ਰੁਕਣਾ ਨਹੀਂ। ਰੁਕਣਾ ਉਦੋਂ ਹੈ ਜਦੋਂ ਕੰਮ ਪੂਰਾ ਹੋ ਜਾਵੇ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਉਤਸ਼ਾਹਤ ਕਰਨ ਲਈ Tuhi Tuhi channel ਨੂੰ ਸਬਸਕ੍ਰਾਈਬ, ਪਸੰਦ ਤੇ ਸਾਂਝਾ ਕਰਨਾ ਨਾ ਭੁੱਲਿਓ।